ਕਰਨਾਟਕਾ 'ਚ ਇੱਕ ਜਗ੍ਹਾ ਹੈਗੀ ਹੈ ਦਾਵਣਗੇਰੇ, ਅਤੇ ਦਾਵਣਗੇਰੇ ਦੇ ਹੀ ਅੰਡਰ ਇੱਕ ਛੋਟਾ ਜਿਹਾ ਟਾਊਨ ਪੈਂਦਾ ਹੈ ਜਿਹਦਾ ਨਾਮ ਆ ਹੋਨਾਲੀ। ਇੱਥੋਂ ਦਾ ਜਿਹੜਾ ਪੁਲਿਸ ਸਟੇਸ਼ਨ ਹੁੰਦਾ ਆ, ਉੱਥੇ ਇੱਕ 19 ਸਾਲਾ ਲੜਕੀ ਰੋਜ਼ ਆਉਂਦੀ ਅਤੇ ਪੁਲਿਸ ਵਾਲਿਆਂ ਨੂੰ ਆਣ ਕੇ ਇੱਕੋ ਹੀ ਗੱਲ ਕਹਿੰਦੀ ਕਿ ਮੇਰੇ ਪਿਤਾ ਨੂੰ ਇਨਸਾਫ ਦਿਲਵਾ ਦਿਓ, ਮੇਰੇ ਪਿਤਾ ਦੀ ਮੌਤ ਹੋ ਗਈ ਹੈ ਅਤੇ ਮੇਰੇ ਪਿਤਾ ਨੂੰ ਇਨਸਾਫ ਦਿਵਾਓ। ਹੁਣ ਪੁਲਿਸ ਵਾਲੇ ਪੁੱਛਦੇ ਹੈ ਕਿ ਕਤਲ ਕਦੋਂ ਹੋਇਆ, ਤਾਂ ਹੁਣ ਲੜਕੀ ਦੱਸਦੀ ਹੈ ਕਿ ਮੇਰੇ ਪਿਤਾ ਦਾ ਕਤਲ ਹੈ ਜਿਹੜਾ ਉਹ 2010 ਵਿੱਚ ਹੋਇਆ ਆ। ਹੁਣ ਪੁਲਿਸ ਵਾਲੇ ਇਹ ਸੋਚਦੇ ਕਿ ਕਿਉਂ ਅਸੀਂ ਗੜੇ ਮੁਰਦੇ ਉਖਾੜੀਏ, ਤਾਂ ਉਹ ਉਹਦੀ ਗੱਲ ਵੱਲ ਜ਼ਿਆਦਾ ਧਿਆਨ ਨਹੀਂ ਦਿੰਦੇ। ਹੁਣ ਉਹ ਕੀ ਕਰਦੇ ਆ, ਹੁਣ ਉਹਦਾ ਰੋਜ਼ ਦਾ ਹੋ ਗਿਆ ਸੀ। ਹੁਣ 1 ਅਗਸਤ 2015 ਤੋਂ ਪੁਲਿਸ ਥਾਣੇ ਆਉਣਾ ਉਹਨੇ ਸ਼ੁਰੂ ਕੀਤਾ ਸੀ। ਹੁਣ 10-12 ਦਿਨ ਦਾ ਸਮਾਂ ਨਿਕਲ ਜਾਂਦਾ ਆ। ਹੁਣ ਜਦੋਂ 6-7 ਦਿਨ ਹੀ ਨਿਕਲੇ ਸੀਗੇ ਤੇ ਹੁਣ ਉਹ ਆਪਣੇ ਭਰਾ ਦੇ ਨਾਲ ਆਉਣਾ ਸ਼ੁਰੂ ਕਰ ਦਿੰਦੀ ਆ। ਉਹਦਾ ਭਰਾ ਹੁੰਦਾ ਆ 8-9 ਸਾਲ ਦਾ, ਹੁਣ ਉਹਨੂੰ ਵੀ ਨਾਲ ਲੈ ਕੇ ਆਉਣਾ ਉਹ ਸ਼ੁਰੂ ਕਰ ਦਿੰਦੀ ਹੈ। ਤੇ ਹੁਣ ਦਿਨ ਆਉਂਦਾ 12 ਅਗਸਤ 2015 ਦਾ। ਹੁਣ ਇਸ ਦਿਨ ਉਹ ਆਪਣੇ ਛੋਟੇ ਜਿਹੇ ਭਰਾ ਨੂੰ ਆਪਣੇ ਨਾਲ ਲੈ ਕੇ ਜਦੋਂ ਥਾਣੇ ਦੇ ਵਿੱਚ ਆਉਂਦੀ ਹੈ ਤਾਂ ਉਸ ਦਿਨ SHO ਸਾਹਿਬ ਉਹ ਲੜਕੀ ਨੂੰ ਵੇਖ ਲੈਂਦੇ ਹੈ ਤੇ ਜਦੋਂ ਉਹ ਪੁਲਿਸ ਵਾਲਿਆਂ ਨਾਲ ਗੱਲ ਕਰ ਰਹੀ ਹੁੰਦੀ ਹੈ ਤਾਂ ਉਹਨੂੰ ਬੁਲਾ ਕੇ ਪੁੱਛਦੇ ਹੈ ਕਿ ਕੀ ਗੱਲ ਆ, ਤਾਂ ਉਹ ਦੱਸਦੀ ਹੈ ਕਿ SHO ਸਾਹਿਬ, ਮੈਂ ਇੱਥੇ ਹਰ ਰੋਜ਼ ਆਉਂਦੀ ਹਾਂ ਆਪਣੀ ਫਰਿਆਦ ਲੈ ਕੇ ਕਿ ਮੇਰੇ ਪਿਤਾ ਨੂੰ ਇਨਸਾਫ ਦਿਵਾਓ, ਪਰ ਪੁਲਿਸ ਵਾਲੇ ਮੇਰੀ ਗੱਲ ਸੁਣਦੇ ਨਹੀਂ। ਹੁਣ SHO ਸਾਹਿਬ ਕਹਿੰਦੇ ਆ ਕਿ ਮੈਨੂੰ ਪੂਰੀ ਗੱਲ ਦੱਸ ਕਿ ਕੀ ਗੱਲ ਆ। ਹੁਣ ਉਹ ਦੱਸਦੀ ਹੈ ਕਿ 2010 ਦੇ ਵਿੱਚ ਮੇਰੇ ਪਿਤਾ, ਜਿਨ੍ਹਾਂ ਦਾ ਨਾਮ ਹੈ ਲਕਸ਼ਮਣ, ਉਹਨਾਂ ਨੂੰ ਮਾਰ ਦਿੱਤਾ ਗਿਆ ਆ। ਹੁਣ SHO ਸਾਹਿਬ ਪੁੱਛਦੇ ਆ ਕਿ ਮਾਰਿਆ ਕਿਹਨੇ ਹੈ, ਤਾਂ ਤੈਨੂੰ ਕਾਤਲ ਦਾ ਪਤਾ ਆ? ਤਾਂ ਹੁਣ ਉਹ ਦੱਸਦੀ ਹੈ ਕਿ ਮੇਰੀ ਆਪਣੀ ਮਾਂ ਨੇ ਮੇਰੇ ਪਿਤਾ ਨੂੰ ਹੈ ਜਿਹੜਾ ਉਹ ਮਾਰ ਦਿੱਤਾ ਆ। ਹੁਣ ਉਹ ਪੁੱਛਦੇ ਹੈ ਕਿ ਕੀ ਗੱਲ ਹੈ, ਉਹਨਾਂ ਨੇ ਕਿਉਂ ਮਾਰਿਆ, ਤੇ ਹੁਣ ਤੇਰੇ ਪਿਤਾ ਦੀ ਜਿਹੜੀ ਡੈੱਡ ਬੋਡੀ ਹੈ, ਹੋ ਸਕਦਾ ਉਹਦਾ ਸੰਸਕਾਰ ਹੋ ਗਿਆ ਹੋਏ, ਅਸੀਂ ਇਨਸਾਫ ਕਿਵੇਂ ਦਿਵਾਵਾਂਗੇ ਤੈਨੂੰ? ਤਾਂ ਹੁਣ ਉਹ ਦੱਸਦੀ ਹੈ ਅੱਗੇ, ਤਾਂ ਉਹ ਬਹੁਤ ਹੀ ਹੈਰਾਨ ਕਰਨ ਵਾਲਾ ਹੁੰਦਾ ਆ। ਮੇਰੇ ਪਿਤਾ ਨੂੰ ਮੇਰੀ ਮਾਂ ਨੇ ਮਾਰ ਕੇ ਆਪਣੇ ਹੀ ਘਰ ਦੇ ਵਿੱਚ ਦਫਨ ਕੀਤਾ ਹੋਇਆ ਆ। ਜਿੱਥੇ ਸਾਡਾ ਪੂਜਾ ਰੂਮ ਆ, ਉੱਥੇ ਮੇਰੇ ਪਿਤਾ ਦੀ ਲਾਸ਼ ਨੂੰ ਮੇਰੀ ਮਾਂ ਨੇ ਦਫਨ ਕੀਤਾ ਹੋਇਆ ਆ। ਹੁਣ ਉਹ ਬਹੁਤ ਹੀ ਹੈਰਾਨ ਹੁੰਦੇ ਹੈ ਕਿ ਪਿਛਲੇ 5 ਸਾਲਾਂ ਤੋਂ ਤੇਰੇ ਪਿਤਾ ਦੀ ਲਾਸ਼ ਨੂੰ ਤੁਹਾਡੇ ਘਰ ਦੇ ਵਿੱਚ ਦਫਨ ਕੀਤਾ ਗਿਆ ਔਰ ਕਿਸੇ ਨੂੰ ਕੁਝ ਪਤਾ ਵੀ ਨਹੀਂ ਚੱਲਿਆ। ਤਾਂ ਹੁਣ ਉਹ ਦੱਸਦੀ ਹੈ ਤੇ ਨਾਲੇ SHO ਸਾਹਿਬ ਇਹ ਵੀ ਗੱਲ ਉਹਨੂੰ ਕਹਿੰਦੇ ਹੈ ਕਿ 2010 ਦੀ ਗੱਲ ਆ ਤੇ ਤੂੰ ਹੁਣ ਕਿਉਂ ਆਈ ਸਾਡੇ ਕੋਲ, ਤੂੰ ਉਦੋਂ ਹੀ ਕਿਉਂ ਨਹੀਂ ਆ ਗਈ? ਹੁਣ ਅੱਗੇ ਉਹ ਦੱਸਦੀ ਹੈ ਕਿ ਜਿਸ ਟਾਈਮ 'ਤੇ ਮੇਰੀ ਮਾਂ ਨੇ ਮੇਰੇ ਪਿਤਾ ਨੂੰ ਖਤਮ ਕੀਤਾ ਸੀ 2010 ਦੇ ਵਿੱਚ, ਉਦੋਂ ਮੇਰੀ ਉਮਰ ਬਹੁਤ ਥੋੜ੍ਹੀ ਸੀਗੀ, ਮੈਂ 13 ਸਾਲ ਦੀ ਸੀਗੀ, 13-14 ਸਾਲ ਦੀ, ਅਤੇ ਮੈਨੂੰ ਮੇਰੀ ਮਾਂ ਨੇ ਇਹ ਕਹਿ ਕੇ ਡਰਾ ਦਿੱਤਾ ਕਿ ਜੇ ਤੂੰ ਪੁਲਿਸ ਦੇ ਕੋਲ ਗਈ ਜਾਂ ਕਿਸੇ ਨੂੰ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਤੇਰਾ ਵੀ ਉਹੀ ਹਾਲ ਕਰਾਂਗੀ ਜੋ ਤੇਰੇ ਪਿਤਾ ਦਾ ਕੀਤਾ। ਤਾਂ ਹੁਣ SHO ਸਾਹਿਬ ਪੁੱਛਦੇ ਹੈ ਕਿ ਇਹ ਕੰਮ ਤੇਰੀ ਮਾਂ ਨੇ ਇਕੱਲੀ ਨੇ ਕੀਤਾ? ਤਾਂ ਉਹ ਕਹਿੰਦੀ ਹੈ ਕਿ ਨਹੀਂ, ਉਹਨਾਂ ਦਾ ਇੱਕ ਪ੍ਰੇਮੀ ਹੈ, ਸਾਡੇ ਪਿੰਡ 'ਚ ਹੀ ਰਹਿਣ ਵਾਲਾ ਇੱਕ ਸ਼ਖਸ ਆ ਜਿਹਦਾ ਨਾਮ ਹੈ ਜਗਦੀਸ਼, ਉਹਨੇ ਮੇਰੀ ਮਾਂ ਦੇ ਨਾਲ ਮਿਲ ਕੇ ਸਭ ਕੁਝ ਕੀਤਾ ਆ।
ਤੇ ਹੁਣ SHO ਸਾਹਿਬ ਜਦੋਂ ਪੂਰੀ ਗੱਲ ਸੁਣ ਲੈਂਦੇ ਆ ਤਾਂ ਆਪਣੀ ਟੀਮ ਨਾਲ ਲੈ ਕੇ, ਨਾਲ ਹੀ ਫੋਰੈਂਸਿਕ ਟੀਮ ਲੈ ਕੇ ਉੱਥੇ ਜਾਂਦੇ ਆ ਉਹਨਾਂ ਦੇ ਘਰ। ਹੁਣ ਜਦੋਂ ਉਹਨਾਂ ਦੇ ਘਰ 'ਚ ਐਂਟਰ ਹੁੰਦੇ ਆ ਤਾਂ ਉਹਦੀ ਮਾਂ, ਜਿਹਦਾ ਨਾਮ ਹੁੰਦਾ ਆ ਗੰਗਾ ਅੰਮਾ, ਹੁਣ ਉਹ ਅੱਗੇ ਦਰਵਾਜ਼ੇ 'ਤੇ ਹੀ ਸੀ, ਤਾਂ ਉਹ ਪੁਲਿਸ ਨੂੰ ਵੇਖ ਕੇ ਹੈਰਾਨ ਹੋ ਜਾਂਦੀ ਹੈ। ਨਾਲ ਉਹਦੀ ਧੀ ਤੇ ਉਹਦਾ ਬੇਟਾ ਵੀ ਸੀਗਾ। ਤਾਂ ਹੁਣ ਜਦੋਂ ਵੇਖਦੀ ਹੈ ਤਾਂ ਹੁਣ ਇੱਕਦਮ ਡਰ ਜਾਂਦੀ ਹੈ। ਹੁਣ ਉਹ ਘਰੋਂ ਭੱਜਣ ਦੀ ਕੋਸ਼ਿਸ਼ ਕਰਦੀ ਹੈ, ਪਰ ਪੁਲਿਸ ਵਾਲੇ ਉਹਨੂੰ ਉੱਥੇ ਹੀ ਰੋਕ ਲੈਂਦੇ ਹੈ ਤੇ ਉਹਨੂੰ ਉੱਥੇ ਰੋਕਣ ਤੋਂ ਬਾਅਦ ਲੜਕੀ ਨੂੰ ਕਹਿੰਦੇ ਹੈ ਕਿ ਦੱਸ ਤੇਰੇ ਪਿਤਾ ਦੀ ਲਾਸ਼ ਕਿੱਥੇ ਦਫਨ ਕੀਤੀ ਹੈ। ਤਾਂ ਹੁਣ ਉਹ ਪੂਜਾ ਰੂਮ 'ਚ ਉਹਨੂੰ ਲੈ ਕੇ ਜਾਂਦੀ ਹੈ ਪੁਲਿਸ ਵਾਲਿਆਂ ਨੂੰ ਨਾਲ, ਤੇ ਉੱਥੇ ਜਾ ਕੇ ਦੋ ਮਜ਼ਦੂਰ ਬੁਲਵਾਏ ਜਾਂਦੇ ਹੈ ਤੇ ਜਦੋਂ ਖੁਦਾਈ ਹੁੰਦੀ ਹੈ ਤਾਂ ਥੱਲਿਓਂ ਉਹਦੀ ਜਿਹੜੀ ਲਾਸ਼ ਦਫਨ ਕੀਤੀ ਗਈ ਸੀ ਤਾਂ ਉਹ ਕੱਢੀ ਜਾਂਦੀ ਹੈ। ਹੁਣ ਉੱਥੇ ਹੱਡੀਆਂ ਦਾ ਇੱਕ ਢਾਂਚਾ ਸੀਗਾ, ਸਕੈਲੇਟਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਹੁਣ ਉਹੀ ਸੀਗਾ ਉੱਥੇ। ਹੁਣ ਉਹਨੂੰ ਬਾਹਰ ਕੱਢਿਆ ਜਾਂਦਾ ਆ ਤੇ ਉਹਨੂੰ ਫੋਰੈਂਸਿਕ ਜਾਂਚ ਲਈ ਭੇਜਿਆ ਜਾਂਦਾ ਆ। ਤੇ ਹੁਣ ਇੱਥੋਂ ਲੜਕੀ ਦਾ DNA sample ਲੈ ਕੇ ਉਹਦੇ ਨਾਲ ਜਦੋਂ ਮੈਚ ਕੀਤਾ ਜਾਂਦਾ ਆ ਤੇ ਇਹ ਉਹਦੇ ਵਾਕਈ ਉਹਦੇ ਪਿਤਾ ਦੀ ਲਾਸ਼ ਹੁੰਦੀ ਹੈ। ਹੁਣ ਇਸ ਤੋਂ ਬਾਅਦ ਪੁਲਿਸ ਵਾਲੇ ਜਦੋਂ ਉਹਦੀ ਮਾਂ ਨੂੰ ਪੁੱਛਦੇ ਆ ਕਿ ਤੂੰ ਇਹ ਸਭ ਕੁਝ ਕੀਤਾ ਤੇ ਕੀਤਾ ਕਿਉਂ, ਹੁਣ ਉਹ ਦੱਸਦੀ ਹੈ ਕਿ ਮੇਰੇ ਪਿੰਡ ਦੇ ਹੀ ਰਹਿਣ ਵਾਲੇ ਜਗਦੀਸ਼ ਨਾਮ ਦੇ ਸ਼ਖਸ ਦੇ ਨਾਲ ਮੇਰੀ ਗੱਲਬਾਤ ਹੋਣੀ ਸ਼ੁਰੂ ਹੋ ਗਈ ਸੀ। ਹੁਣ ਇਹਨੂੰ ਬਾਹਰੋਂ ਕਿਸੇ ਨੇ ਕੁਝ ਦੱਸਤਾ ਹੋਣਾ ਆ। ਜਦੋਂ ਮੇਰੇ ਘਰ ਵਾਲੇ ਨੂੰ ਇਸ ਗੱਲ ਦਾ ਪਤਾ ਚੱਲਿਆ ਤਾਂ ਉਹ ਮੇਰੇ ਨਾਲ ਰੋਜ਼ ਲੜਾਈ ਝਗੜਾ ਕਰਦਾ ਸੀਗਾ। ਹਾਲਾਂਕਿ ਸਾਡੇ ਲੜਾਈ ਝਗੜੇ ਪਹਿਲਾਂ ਵੀ ਹੁੰਦੇ ਸੀਗੇ, ਪਰ ਜਦੋਂ ਤੋਂ ਉਹਨੂੰ ਇਸ ਗੱਲ ਦਾ ਪਤਾ ਚੱਲਿਆ ਤਾਂ ਹੁਣ ਦਿਨੋਂ ਦਿਨ ਸਾਡੇ ਲੜਾਈ ਝਗੜੇ ਸੀਗੇ ਉਹ ਵੱਧਦੇ ਹੀ ਜਾ ਰਹੇ ਸੀਗੇ। ਤਾਂ ਹੁਣ ਇੱਕ ਦਿਨ ਕੀ ਹੁੰਦਾ, ਇਹਨਾਂ ਦਾ ਲੜਾਈ ਝਗੜਾ ਜ਼ਿਆਦਾ ਹੋ ਜਾਂਦਾ ਆ ਤੇ ਮੈਂ ਗੁੱਸੇ 'ਚ ਆਣ ਕੇ ਜਗਦੀਸ਼ ਨੂੰ ਫੋਨ ਕੀਤਾ ਤੇ ਜਗਦੀਸ਼ ਮੇਰੇ ਘਰ ਆ ਗਿਆ। ਤਾਂ ਹੁਣ ਇਹ ਲਕਸ਼ਮਣ ਜਿਹੜਾ ਇਹਦਾ ਘਰ ਵਾਲਾ ਹੁੰਦਾ ਹੈ, ਜਦੋਂ ਵੇਖਦਾ ਹੈ ਜਗਦੀਸ਼ ਨੂੰ ਕਿ ਸਾਡੇ ਘਰ ਕੀ ਕਰ ਰਿਹਾ ਆ, ਤਾਂ ਹੁਣ ਇਹ ਦੋਨੋਂ ਜਣੇ ਮਿਲ ਕੇ ਉਹਨੂੰ ਉੱਥੇ ਹੀ ਖਤਮ ਕਰ ਦਿੰਦੇ ਆ। ਤਾਂ ਜਦੋਂ ਖਤਮ ਕਰਦੇ ਆ ਤਾਂ ਹੁਣ ਸੋਚਦੇ ਆ ਕਿ ਲਾਸ਼ ਦਾ ਕੀ ਕੀਤਾ ਜਾਏ, ਜੇ ਲਾਸ਼ ਬਾਹਰ ਲੈ ਕੇ ਗਏ ਤਾਂ ਲੋਕਾਂ ਨੂੰ ਪਤਾ ਚੱਲ ਜਾਏਗਾ, ਹੁਣ ਕੀ ਕਰੀਏ ਇਹਦਾ। ਹੁਣ ਉਹ ਸੋਚਦੇ ਆ, ਪਲਾਨ ਬਣਾਉਂਦੇ ਆ ਕਿ ਕਿਉਂ ਨਾ ਇਹਨੂੰ ਘਰ ਦੇ ਵਿੱਚ ਹੀ ਦਫਨ ਕਰ ਦਿੱਤਾ ਜਾਏ। ਹੁਣ ਘਰ 'ਚ ਜਿਹੜਾ ਲੋਬੀ ਵਾਲਾ ਏਰੀਆ ਹੁੰਦਾ ਆ, ਪਹਿਲਾਂ ਉੱਥੇ ਦਫਨ ਕਰਨ ਦੀ ਸੋਚਦੇ ਆ, ਪਰ ਫਿਰ ਇਹ ਸੋਚਦੇ ਆ ਕਿ ਕੋਈ ਨਾ ਕੋਈ ਘਰ ਦੇ ਅੰਦਰ ਆ ਤਾਂ ਜਾਂਦਾ ਹੀ ਹੈ, ਤਾਂ ਅਗਰ ਖੁਦਾਈ ਕਰਾਂਗੇ ਤੇ ਪੁੱਛੇਗਾ ਤਾਂ ਹੋ ਸਕਦਾ ਹੈ ਕਿਸੇ ਨੂੰ ਕੋਈ ਸ਼ੱਕ ਹੋ ਜੇ, ਤਾਂ ਫਿਰ ਉਹ ਇਹ ਆਈਡੀਆ ਕੈਂਸਲ ਕਰ ਦਿੰਦੇ ਆ। ਉਸ ਤੋਂ ਬਾਅਦ ਉਹ ਸੋਚਦੇ ਆ ਕਿਚਨ 'ਚ, ਪਰ ਫਿਰ ਸੋਚਦੇ ਆ ਕਿ ਕਿਚਨ ਦੇ ਵਿੱਚ ਤਾਂ ਰੋਜ਼ ਆਪਾਂ ਖਾਣਾ ਬਣਾਉਂਦੇ ਹਾਂ ਤੇ ਸਪੇਸ ਵੀ ਘੱਟ ਹੁੰਦਾ ਉੱਥੇ, ਤਾਂ ਫਿਰ ਉੱਥੇ ਵੀ ਨਹੀਂ। ਹੁਣ ਸੋਚਦੇ ਆ ਕਿ ਕਿਉਂ ਨਾ ਆਪਾਂ ਇਸ ਲਾਸ਼ ਨੂੰ ਪੂਜਾ ਰੂਮ ਵਿੱਚ ਦਫਨ ਕਰ ਦਈਏ, ਨਾ ਤਾਂ ਉੱਥੇ ਕੋਈ ਜਾਂਦਾ ਆ, ਕਿਉਂਕਿ ਇਹ ਜਿਹੜਾ ਕਮਰਾ ਸੀਗਾ ਉਹਨਾਂ ਦੇ ਘਰ 'ਚ ਬਿਲਕੁਲ ਅਖੀਰ 'ਤੇ ਹੁੰਦਾ ਆ, ਤਾਂ ਹੁਣ ਉੱਧਰ ਕੋਈ ਜਾਂਦਾ ਵੀ ਨਹੀਂ ਸੀ। ਹੁਣ ਇਹ ਕੀ ਕਰਦੇ ਆ, ਪੂਜਾ ਰੂਮ 'ਚ ਜਿੰਨੀਆਂ ਵੀ ਉੱਥੇ ਫੋਟੋ ਹੁੰਦੀਆਂ ਆ ਜਾਂ ਮੂਰਤੀਆਂ ਹੁੰਦੀਆਂ ਆ, ਉਹਨਾਂ ਸਾਰੀਆਂ ਨੂੰ ਪਹਿਲਾਂ ਬਾਹਰ ਕੱਢਦੇ ਆ ਤੇ ਫਿਰ ਉੱਥੇ ਖੱਡਾ ਪੁੱਟਿਆ ਜਾਂਦਾ ਆ ਤੇ ਉੱਥੇ ਇਸ ਲਾਸ਼ ਨੂੰ ਦਫਨ ਕਰਕੇ ਉੱਤੇ ਉੱਦਾਂ ਹੀ ਟਾਈਲਾਂ ਲਾ ਦਿੰਦੇ ਆ। ਤੇ ਹੁਣ ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਅਗਲੇ ਦਿਨ ਹੀ, ਜਿਸ ਦਿਨ ਇਸ ਲਾਸ਼ ਨੂੰ ਉੱਥੇ ਦਫਨ ਕੀਤਾ, ਅਗਲੇ ਦਿਨ ਹੀ ਉੱਥੇ ਉਹਨਾਂ ਨੇ ਪੂਜਾ ਪਾਠ ਕਰਨਾ ਵੀ ਸ਼ੁਰੂ ਕਰਤਾ।
ਤੇ ਹੁਣ ਇਸ ਤੋਂ ਬਾਅਦ ਕੀ ਹੁੰਦਾ ਹੈ, ਜਦੋਂ ਇਸ ਗੰਗਾ ਅੰਮਾ ਨੂੰ ਆਂਢੀ ਗੁਆਂਢੀ ਪੁੱਛਦੇ ਹੈ, ਕਿਉਂਕਿ ਥੋੜ੍ਹੇ ਦਿਨ ਉਹਨਾਂ ਨੂੰ ਜਦੋਂ ਲਕਸ਼ਮਣ ਨਹੀਂ ਨਜ਼ਰ ਆਉਂਦਾ ਤਾਂ ਉਹ ਪੁੱਛਦੇ ਹੈ ਕਿ ਲਕਸ਼ਮਣ ਕਿੱਥੇ ਹੈ, ਤਾਂ ਦੱਸਦੀ ਹੈ ਕਿ ਉਹਦੀ ਤਾਂ ਤਮਿਲਨਾਡੂ ਦੇ ਵਿੱਚ ਚਾਏ ਦੇ ਜਿਹੜੇ ਬਗਾਨ ਹੁੰਦੇ ਆ ਉੱਥੇ ਉਹਨੂੰ ਤਾਂ ਨੌਕਰੀ ਮਿਲ ਗਈ, ਉਹ ਤਾਂ ਉੱਥੇ ਚਲਾ ਗਿਆ। ਹੁਣ ਜਿਹੜੇ ਗੁਆਂਢੀ ਸੀਗੇ ਉਹ ਇੱਕ ਦੋ ਵਾਰੀ ਪੁੱਛਦੇ ਆ। ਹੁਣ ਇਸ ਤੋਂ ਬਾਅਦ ਕਿਸੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਕਿ ਦੂਜੇ ਦੀ ਜ਼ਿੰਦਗੀ 'ਚ ਉਹ ਝਾਤੀ ਮਾਰੇ ਕਿ ਕੀ ਹੋ ਰਿਹਾ ਇਹਨਾਂ ਦੇ ਘਰ 'ਚ, ਕੀ ਚੱਲ ਰਿਹਾ ਆ। ਹੁਣ ਸਾਰੇ ਆਪੋ ਆਪਣੇ ਕੰਮਾਂ ਕਾਰਾਂ ਵਾਲੇ ਸੀ, ਕੋਈ ਇੰਨਾ ਧਿਆਨ ਨਹੀਂ ਦਿੰਦਾ। ਹੁਣ ਵੇਖਦੇ ਹੀ ਵੇਖਦੇ ਕਾਫੀ ਸਮਾਂ ਨਿਕਲ ਜਾਂਦਾ ਆ ਤੇ ਇਹ ਜਿਹੜੀ ਲੜਕੀ ਸੀਗੀ, ਜਿਸ ਦਿਨ ਇਹਨਾਂ ਨੇ ਇਹ ਕਤਲ ਕੀਤਾ ਸੀਗਾ ਉਹਦੇ ਪਿਤਾ ਦਾ, ਇਹ ਲੜਕੀ ਇਹ ਸਭ ਕੁਝ ਵੇਖ ਰਹੀ ਹੁੰਦੀ ਹੈ ਤੇ ਹੁਣ ਇਹਨੂੰ ਇਹ ਸਭ ਕੁਝ ਪਤਾ ਸੀਗਾ ਮੇਰੇ ਪਿਤਾ ਦੇ ਨਾਲ ਕੀ ਹੋਇਆ ਆ, ਪਰ ਇਹਨੂੰ ਇਹੀ ਡਰ ਸੀ ਕਿ ਜੇ ਮੈਂ ਕਿਸੇ ਨੂੰ ਕੁਝ ਦੱਸਿਆ ਤਾਂ ਕਿਤੇ ਇਹ ਨਾ ਕਿ ਮੇਰੀ ਮਾਂ ਮੈਨੂੰ ਵੀ ਮੇਰੇ ਪਿਤਾ ਦੀ ਤਰ੍ਹਾਂ ਖਤਮ ਕਰ ਦੇ। ਹੁਣ ਇਹ ਬੱਚੀ ਸੀਗੀ ਉਦੋਂ ਤਾਂ 13-14 ਸਾਲ ਦੀ ਉਮਰ ਸੀਗੀ, ਤਾਂ ਉਦੋਂ ਤਾਂ ਕਿਸੇ ਨੂੰ ਕੁਝ ਨਹੀਂ ਦੱਸਦੀ, ਪਰ ਫਿਰ ਜਿਵੇਂ ਜਿਵੇਂ ਇਹਦੀ ਉਮਰ ਹੁੰਦੀ ਜਾਂਦੀ ਹੈ ਤਾਂ ਇਹਨੂੰ ਸਮਝ ਆਉਣਾ ਸ਼ੁਰੂ ਹੋ ਜਾਂਦਾ ਹੈ, ਨਹੀਂ ਮੈਂ ਆਪਣੇ ਪਿਤਾ ਨੂੰ ਇਨਸਾਫ ਦਿਵਾਉਣਾ ਆ। ਇਹਨੂੰ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ ਆਪਣੇ ਘਰ 'ਚ ਕਿ ਮੇਰੇ ਪਿਤਾ ਦੀ ਲਾਸ਼ ਇੱਥੇ ਇਹਨਾਂ ਨੇ ਦਫਨ ਕੀਤੀ ਹੈ, ਉਹਦੇ ਨਾਲ ਇੰਨਾ ਗਲਤ ਹੋਇਆ ਤੇ ਕਿਸੇ ਨੂੰ ਕੁਝ ਪਤਾ ਵੀ ਨਹੀਂ, ਜਿਹੜੇ ਕਾਤਲ ਆ ਉਹ ਸ਼ਰੇਆਮ ਘੁੰਮ ਰਹੇ ਆ। ਹੁਣ ਇਹ ਜਿਹੜਾ ਜਗਦੀਸ਼ ਸੀਗਾ ਜੋ ਇਹਨਾਂ ਦੇ ਪਿੰਡ 'ਚ ਰਹਿੰਦਾ ਸੀਗਾ, ਹੁਣ ਉਹਨੇ ਇਹਨਾਂ ਦੇ ਘਰ 'ਚ ਰਹਿਣਾ ਸ਼ੁਰੂ ਕਰਤਾ। ਹੁਣ ਲੜਕੀ ਨੂੰ ਬਹੁਤ ਬੁਰਾ ਲੱਗਦਾ ਹੈ ਕਿ ਜਿਹਨੇ ਉਹਨੇ ਉਹਦੇ ਪਿਤਾ ਦਾ ਕਤਲ ਕੀਤਾ ਉਹ ਸਾਡੇ ਘਰ 'ਚ ਸਾਡੇ ਨਾਲ ਹੀ ਰਹਿ ਰਿਹਾ ਆ। ਹੁਣ ਕੁਝ ਸਮੇਂ ਬਾਅਦ ਹੀ ਲੜਕੀ ਕੀ ਕਰਦੀ ਹੈ, ਆਪਣੇ ਪਿੰਡ ਦੇ ਕੁਝ ਲੋਕਾਂ ਦੇ ਨਾਲ ਗੱਲਬਾਤ ਕਰਦੀ ਹੈ, ਉਹਨਾਂ ਨੂੰ ਦੱਸਦੀ ਹੈ ਕਿ ਮੇਰੇ ਪਿਤਾ ਨੂੰ ਕਿਤੇ ਨੌਕਰੀ ਨਹੀਂ ਮਿਲੀ, ਬਲਕਿ ਮੇਰੀ ਮਾਂ ਨੇ ਮੇਰੇ ਪਿਤਾ ਨੂੰ ਖਤਮ ਕਰਤਾ, ਉਹਦਾ ਕਤਲ ਕਰਤਾ ਆ। ਹੁਣ ਪਿੰਡ ਵਾਲਿਆਂ ਨੂੰ ਜਦੋਂ ਇਸ ਗੱਲ ਦਾ ਪਤਾ ਚੱਲਦਾ ਆ, ਉਹ ਬਹੁਤ ਹੈਰਾਨ ਹੁੰਦੇ ਆ, ਪਰ ਉਹ ਸੋਚਦੇ ਆ ਕਿ ਬੱਚੀ ਕਹਿ ਰਹੀ ਹੈ, ਹੋ ਸਕਦਾ ਹੈ ਝੂਠ ਬੋਲ ਰਹੀ ਹੋਵੇ, ਉਹਦੇ ਵੱਲ ਇੰਨਾ ਧਿਆਨ ਨਹੀਂ ਦਿੰਦੇ। ਪਰ ਜਿਵੇਂ ਹੀ ਲੜਕੀ ਦੀ ਉਮਰ ਹੁੰਦੀ ਹੈ 19 ਸਾਲ, ਤਾਂ ਉਹ ਹੁਣ ਰੋਜ਼ ਹੈ ਜਿਹੜਾ ਪੁਲਿਸ ਸਟੇਸ਼ਨ ਜਾਣਾ ਸ਼ੁਰੂ ਕਰ ਦਿੰਦੀ ਹੈ। ਹੁਣ 1 ਅਗਸਤ 2015 ਤੋਂ ਇਹ ਸ਼ੁਰੂ ਕਰਦੀ ਹੈ ਥਾਣੇ ਜਾਣਾ ਤੇ 12 ਅਗਸਤ 2015 ਨੂੰ ਹੈ ਜਿਹੜਾ ਪੁਲਿਸ ਵਾਲੇ ਇਹਦੇ ਘਰ 'ਚ ਆ ਜਾਂਦੇ ਆ ਇਹਦੇ ਕਹਿਣ ਤੇ। ਤੇ ਪੁਲਿਸ ਵਾਲੇ ਸ਼ਾਇਦ ਹੁਣ ਵੀ ਨਾ ਆਉਂਦੇ, ਪਰ ਲੜਕੀ ਦੇ ਨਾਲ ਉਸ ਦਿਨ ਪਿੰਡ ਦੇ ਹੀ ਕੁਝ ਲੋਕ ਵੀ ਗਏ ਹੋਏ ਸੀ। ਹੁਣ ਇਸ ਤੋਂ ਬਾਅਦ ਉਹਦੀ ਜਿਹੜੀ ਮਾਂ ਹੁੰਦੀ ਹੈ ਉਹਨੂੰ ਅਰੈਸਟ ਕਰ ਲਿਆ ਜਾਂਦਾ ਆ ਤੇ ਪਿੰਡ ਦੇ ਹੀ 34 ਲੋਕਾਂ ਦੀ ਗਵਾਹੀ ਦੇ ਉੱਪਰ ਇਸ ਜਿਹੜੀ ਇਹ ਗੰਗਾ ਅੰਮਾ ਸੀਗੀ ਇਹਦੀ ਮਾਂ, ਇਹਦੇ ਉੱਤੇ ਮੁਕੱਦਮਾ ਚੱਲਦਾ ਆ, ਇਹਨਾਂ ਦੀ ਗਵਾਹੀਆਂ ਹੁੰਦੀਆਂ ਆ। ਤੇ ਫਿਰ ਕਿਤੇ ਜਾ ਕੇ 25 ਜੁਲਾਈ 2025 ਨੂੰ ਇਹ ਜਿਹੜੀ ਔਰਤ ਆ ਗੰਗਾ ਅੰਮਾ ਤੇ ਇਹਦਾ ਜਿਹੜਾ ਪ੍ਰੇਮੀ ਸੀਗਾ ਜਗਦੀਸ਼, ਇਹਨਾਂ ਦੋਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਪਰ ਅਫਸੋਸ ਵਾਲੀ ਗੱਲ ਇਹਦੇ 'ਚ ਇਹ ਹੈ ਇਸ ਕੇਸ ਦੇ ਵਿੱਚ ਕਿ ਜਿਹੜੀ ਊਸ਼ਾ ਨਾਮ ਦੀ ਲੜਕੀ ਸੀਗੀ 19 ਸਾਲਾ, ਉਹਦੀ 2020 ਦੇ ਵਿੱਚ ਇੱਕ ਹਾਦਸੇ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਹੈ। ਉਹ ਇਹ ਫੈਸਲਾ ਨਾ ਸੁਣ ਸਕੀ ਕਿ ਉਹਦੀ ਮਾਂ ਨੂੰ ਹੈ ਜਿਹੜੀ ਉਹ ਸਜ਼ਾ ਹੋ ਗਈ ਹੈ, ਉਹਦੇ ਪਿਤਾ ਨੂੰ ਇਹ ਜਿਹੜਾ ਇਨਸਾਫ ਉਹ ਮਿਲ ਗਿਆ ਹੈ।
ਤੇ ਇਹ ਸੀਗੀ ਅੱਜ ਦੀ ਕਹਾਣੀ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ, ਕਿਵੇਂ ਇੱਕ ਲੇਡੀਜ਼ ਨੇ ਆਪਣੇ ਨਜਾਇਜ਼ ਰਿਸ਼ਤੇ ਦੇ ਚੱਲਦੇ ਆਪਣੇ ਘਰ ਵਾਲੇ ਨੂੰ ਇਹ ਜਿਹੜਾ ਉਹ ਖਤਮ ਕਰਤਾ ਤੇ ਫਿਰ ਕਿਵੇਂ ਧੀ ਨੇ ਅੱਗੇ ਜਾ ਕੇ ਆਪਣੇ ਪਿਤਾ ਨੂੰ ਇਹ ਜਿਹੜਾ ਉਹ ਇਨਸਾਫ ਦਿਲਵਾਇਆ। ਬੇਸ਼ੱਕ ਉਹ ਇਹ ਸਭ ਕੁਝ ਨਹੀਂ ਵੇਖ ਸਕੀ, ਉਹ ਆਪਣੀ ਮਾਂ ਨੂੰ ਸਜ਼ਾ ਹੁੰਦੀ ਨਹੀਂ ਵੇਖ ਸਕੀ, ਉਹਦੇ ਪ੍ਰੇਮੀ ਨੂੰ ਸਜ਼ਾ ਹੁੰਦੀ ਨਹੀਂ ਵੇਖ ਸਕੀ, ਪਰ ਉਹਨੇ ਉਹ ਆਖਰੀ ਦਮ ਤੱਕ ਲੜੀ ਆਪਣੇ ਪਿਤਾ ਲਈ। ਤਾਂ ਇਹ ਸੀਗੀ ਅੱਜ ਦੀ ਕਹਾਣੀ। ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।